ਸਾਰਿਆਂ ਦੇ ਨੇ ਜਮਾ ਫੁੱਲ ਛੱਡੀਆਂ ਨੇ, ਉਹ ਦਿਖਾ ਦੇ। ਗੇਅਰ ਪਾ ਕੇ ਦੇਖਦੇ ਆ ਕਿਹੜੇ ਕਿਹੜੇ ਖੇਚਦਾ ਇਹ। ਜਮਾ ਨਵੀਆਂ ਤਵੀਆਂ।
ਜਮਾ ਫੁੱਲ ਛੱਡੀਆਂ ਹੋਈਆਂ।
ਹਾਂ, ਗਿੱਲਾ ਵਾਹਣਾ ਜਮਾ, ਵਾਹਣ ਦਿਖਾ ਪਹਿਲਾਂ। ਹਾਂ, ਐ ਨਹੀਂ ਹੈਗਾ ਵੀ ਲੱਗ ਜੂਗਾ, ਕੋਲੇ ਜਾ ਕੇ ਦਿਖਾ ਜਿਹੜਾ ਪੱਟਿਆ ਪਿਆ।
ਦੇਖ ਸਕਦੇ ਹੋ ਬਈ ਜਮਾ।
ਆ ਜਾ।
ਢਿੱਲੋਂ ਪਰਲੇ ਪਾਸੇ ਬੈਠ ਜਾ ਕੇ।
ਪਹਿਲਾਂ ਸਾਰੇ ਲਾ ਲਾ ਦਿਖਾ ਲੈ।
ਸਾਰੇ ਗੇਅਰ ਲਾਉਣੇ ਆ।
ਬਹਿ ਜਾ ਓਏ। 16 ਹੋ ਰੇਸ ਕਰਤੀ। ਚੱਕਰ ਤੋੜੇ ਨਾ ਤੋੜੇ, ਗੇਅਰ ਦਿਖਾਉਣੇ ਆਪਾਂ। ਪਹਿਲਾ ਹਾਈ ਆ ਹੁਣ, ਦਿਖਾ ਦੇ।
ਚੱਲ।
ਪਹਿਲਾ ਹਾਈ ਹੈ।
ਇਧਰ ਹਾਈ।
ਪਹਿਲਾ। ਪਹਿਲੇ ਤਾਂ ਨਾਰਮਲ ਹੀ ਆ, ਦੂਜਾ ਲਾਵਾਂ?
ਖੜ ਜਾ, ਗਾਹਾਂ ਜਾ ਕੇ ਲਾ ਦੀਂ ਮੋੜ ਮੋੜ ਕੇ।
ਲਾ ਦਈਏ ਦੂਜਾ?
ਲਾ ਦੇ।
ਹੁਣ ਦੂਜਾ। ਤੋਰਾ ਦੇਖ। ਕਮਰਾ ਵੀ ਦਿਖਾ। ਜਮਾ ਗਿੱਲਾ ਵਾਹਣਾ ਗਾਰੇ ਵਰਗਾ। ਬਾਹਲਾ ਵੱਡਾ ਨਾਲੇ ਦਾ ਦੂਜਾ ਹਾਈ।
ਹਾਂ।
ਤੀਜਾ ਲਾ ਦਿਆਂ?
ਲਾ ਦੇ।
ਹਾਂ, ਤੀਜਾ।
ਤੀਜਾ ਗੇਅਰ।
ਤੀਜਾ ਹਾਈ ਆ ਗਇਆ।
ਇਧਰੋਂ ਵੀ ਹਾਈ ਹੈ। ਜਮਾ ਫੂਕਦਾ ਹੀ ਜਾਂਦਾ ਹੈ।
ਚੱਲਦਾ ਤੀਜਾ ਐਵੇਂ ਕਹਿੰਦਾ ਅਗਲਾ।
ਹਾਂ।
ਝੋਟਾ। ਉਹਦਾ ਹੀ ਲਾ ਲਈਏ, ਮੁੜ ਕੇ ਡਿੱਗ ਪਾਂਗੇ।
ਤੋਰਾ ਬਾਹਲਾ ਹੋ ਜਾਂਦਾ ਹੈ।
ਚੌਥਾ ਮੀਡੀਅਮ ਲਾਈਏ। ਹੁਣ ਲਾਤਾ ਮੀਡੀਅਮ।
ਇਧਰੋਂ ਚੌਥਾ ਹੈ।
ਹਾਂ, ਇਧਰੋਂ ਮੀਡੀਅਮ।
ਇਧਰੋਂ ਮੀਡੀਅਮ ਹੈ।
ਪਹਿਲੇ ਨੂੰ ਤੋਰਾ ਵੱਧ ਹੈ, ਦੂਜੇ ਨੂੰ ਘੱਟ ਹੈ। ਉਹ ਚ ਦਬਦਾ ਨਹੀਂ ਜਮੀ।
ਜਮੀ ਨਹੀਂ।
ਉਹ ਵੀ ਜਾਂਦਾ ਨਾ ਇਹ।
ਤਵੀਆਂ ਵੀ ਦਿਖਾ ਦਈਏ ਮਗਰ।
ਇਹ ਲੋਕ ਜਾਣਕਾਰੀ ਲੈ ਲਓ।
ਮੋੜਦੇ ਕਿਹੜੇ ਢਿੱਲੋਂ ਦਿਖਾਉਣੇ ਆ।
ਖਰਾ ਚੱਲਦਾ ਯਾਰ। ਆਏ ਤੇਜ਼ ਨਾ ਧੂੰਆਂ ਨਹੀਂ ਮਾਰਦਾ।
ਜਮਾ ਧੂੰਆਂ ਨਹੀਂ, ਓਰੀਜਨਲ ਪੰਪ ਹੈ।
ਓਰੀਜਨਲ ਏਜੰਸੀ ਵਾਲਾ ਤੇਲ ਛੱਡਿਆ ਹੋਇਆ। ਚੌਥੇ ਮੀਡੀਅਮ ਜਾਓ। ਦੂਜੇ ਨੂੰ ਮਾੜਾ ਜਿਹਾ ਘੱਟ ਆ, ਹਨਾ?
ਹਾਂ, ਪਹਿਲੇ ਹਾਈ ਨਾਲੋਂ ਵੱਡਾ ਹੈ, ਦੂਜੇ ਨਾਲੋਂ ਛੋਟਾ ਹੈ।
ਕੁੱਲ ਮਿਲਾ ਕੇ ਟਰੈਕਟਰ ਕਾਮਯਾਬ ਆ ਜੀ, ਤੋਰੇ ਦੇ ਹਿਸਾਬ ਨਾਲ। ਆਹ ਦੇਖ ਲਓ।
ਸਿਰ ਬਚਾ ਲਾ ਟਰੈਕਟਰ ਦਾ।
ਹੈਂ?
ਉਹਦੇ ਚੂਹਾ ਯਾਰ
ਹਾਂ।
ਕਾਲਾ ਹੋ ਗਿਆ ਅੱਜ।
ਢਿੱਲੋਂ ਹੈਵੀ।